ਤਰ੍ਹਾਂ ਕਿ ਅ, ਪਹਿਲਾਂ ਹੀ ਬਰੀਫ ਕੀਤਾ ਜਾ ਚੁੱਕਿਆ ਹੈ, ਇਸ ਸੰਬੰਧ ਦੇ ਵਿੱਚ ਐਫ ਆਈ ਆਰ ਨੰਬਰ ਛਿਹੱਤਰ ਦਰਜ ਕੀਤੀ ਗਈ ਸੀਗੀ ਤੇ ਜਿਹਦੇ ਵਿੱਚ ਮੌ- ਜੀਵਨ ਕਾਰਾਵਾਸ ਦਾ ਜਿਹੜਾ ਹੈਗਾ, ਇੰਪ੍ਰਿਜ਼ਨਮੈਂਟ ਫਾਰ ਲਾਈਫ ਸਜ਼ਾ ਸਜ਼ਾ ਦਾ ਜਿਹੜਾ ਹੈਗਾ ਪ੍ਰਾਵਧਾਨ ਹੈਗਾ। ਇਹਦੇ ਵਿੱਚ ਟੋਟਲ ਨੌਂ ਦੋਸ਼ੀ ਜਿਹੜੇ ਨੋਮੀਨੇਟ ਕੀਤੇ ਗਏ ਸੀਗੇ, ਨੌਂ ਦੇ ਵਿੱਚੋਂ ਦੋ ਅਰੈਸਟ ਕਰ ਲਏ ਗਏ ਨੇ। ਤੇ ਸਤਵਿੰਦਰ ਸਿੰਘ ਜੋ ਮੁੰਡੇ ਦੀ ਡੈਥ ਹੋਈ, ਉਹਦੇ ਨਾਲ ਦਾ ਹੀ ਇੱਕ ਸਾਥੀ ਸੀਗਾ ਤੇ ਦੋਵੇਂ ਨਸ਼ਾ ਲੈ ਕੇ ਆਏ ਸੀਗੇ। ਆ ਕੇ ਉਹਨਾਂ ਨੇ ਜਦੋਂ ਪੀਤਾ ਤੇ ਇਹ ਅ, ਸਤਵਿੰਦਰ ਨੂੰ ਜਿਹੜਾ ਉਹਦੇ ਨਾਲ ਦਾ ਦੋਸ਼ੀ ਸੀਗਾ ਸੰਜੀਵ, ਉਹਨੇ ਵੱਧ ਮਾਤਰਾ 'ਚ ਨਸ਼ਾ ਦੇ ਦਿੱਤਾ, ਜੋ ਕਿ ਉਹਦੀ ਮੌਤ ਦਾ ਕਾਰਨ ਬਣਿਆ। ਵਿੱਚ ਲਗਭਗ ਸੱਤ ਦੇ ਕਰੀਬ ਲੇਡੀਜ਼ ਦਾ ਜਿਹੜਾ ਹੈਗਾ ਅਜੇ ਤੱਕ ਸ਼ਮੂਲੀਅਤ ਸਾਹਮਣੇ ਆਈ ਹੈ।
ਨਸ਼ੇ ਨਾਲ ਕਬੱਡੀ ਖਿਡਾਰੀ ਦੀ ਹੋਈ ਮੌਤ, ਪੁਲਿਸ ਵੱਲੋਂ ਵੱਡੀ ਕਾਰਵਾਈ, ਸੱਤ ਔਰਤਾਂ ਸਮੇਤ ਦੋ ਵਿਅਕਤੀਆਂ ਤੇ ਮਾਮਲਾ ਦਰਜ। ਗ੍ਰਿਫਤਾਰ ਨੌਜਵਾਨ ਨੇ ਮੰਨਿਆ ਛੇ ਸਾਲਾਂ ਦੌਰਾਨ ਪੰਤਾਲੀ ਲੱਖ ਦਾ ਨਸ਼ਾ ਖਰੀਦਿਆ। ਐਸਪੀ patiala ਤੇ ਡੀਐਸਪੀ ਨਾਭਾ ਨੇ ਭਾਦਸੋਂ ਵਿਖੇ ਕੀਤੇ ਵੱਡੇ ਖੁਲਾਸੇ।
ਕਾਰੋਬਾਰ ਜਿਹੜਾ ਕਰਦੇ ਆ ਰਹੇ ਹੋ, ਜਿਹੜਾ ਮੁੰਡੇ ਦੀ ਡੈਥ ਹੋਈ, ਉਹਨਾਂ ਤੋਂ ਨਸ਼ਾ ਲੈ ਕੇ ਆਏ ਸੀ?
ਨਹੀਂ, ਮੈਂ ਤਾਂ ਪਹਿਲੀ ਵਾਰ ਹੀ ਕੀਤਾ ਸੀ।
ਨਹੀਂ, ਨਸ਼ਾ ਤਾਂ ਕੋਈ ਕਾਫੀ ਟਾਈਮ ਤੇ ਵੇਚ ਰਹੇ ਹੋ ਤੁਸੀਂ ਨਾ?
ਨਾ ਜੀ, ਮੈਂ ਨਹੀਂ ਵੇਚਦੀ।
ਕਿੰਨੇ ਪਰਚੇ ਕਿੰਨੇ ਨੇ ਤੁਹਾਡੇ ਤੇ?
ਕਿੰਨੇ ਪਰਚੇ ਦਰਜ ਨੇ?
ਮੇਰੇ ਤੇ ਭੁੱਕੀ ਦੇ ਨੇ।
ਕਿੰਨੇ ਪਰਚੇ ਦਰਜ ਨੇ?
ਛੇ ਪਰਚੇ।
ਛੇ ਸੱਤ ਜਿਹੜੇ ਪਰਚੇ ਦਰਜ, ਤੁਸੀਂ ਕਹਿੰਦੇ ਹੋ ਤੁਸੀਂ ਧੰਦਾ ਨਹੀਂ ਕਰਦੇ, ਧੰਦਾ ਤਾਂ ਕਰਦੇ ਹੋ ਤੁਸੀਂ ਨਾ?
ਮੈਂ ਚਿੱਟੇ ਦਾ ਧੰਦਾ ਨਹੀਂ ਕਰਦੀ ਸੀ।
ਜਿਹੜੇ ਇਹ ਡੈਥ ਹੋਈ ਹੈ, ਤੁਹਾਡੇ ਕੋਲ ਲੈ ਕੇ ਗਿਆ ਸੀ ਨਸ਼ਾ?
ਪਹਿਲੀ ਵਾਰ ਸੀ।
ਲੈ ਕੇ ਲੈ ਕੇ ਤਾਂ ਗਿਆ ਨਾ ਤੁਹਾਡੇ ਕੋਲ ਨਸ਼ਾ?
ਨਹੀਂ ਜੀ, ਮੇਰੇ ਤੋਂ ਲੈ ਕੇ ਨਹੀਂ ਗਏ ਜੀ। ਮੇਰੇ ਘਰ ਵਾਲਾ ਪੀਂਦਾ ਸੀ ਜ਼ਰੂਰ, ਮੈਂ ਉਹਦੇ ਚੋਰੀ ਚੱਕ ਕੇ ਦਿੱਤਾ ਜੀ।
ਨਹੀਂ, ਵੇਚਿਆ ਨਾ ਫਿਰ ਤੁਸੀਂ ਵੇਚਿਆ ਨਾ?
ਘਰ ਵਾਲੇ ਦਾ ਨਸ਼ਾ
ਵੇਚਿਆ ਵੀ ਨਹੀਂ, ਮੈਂ ਤਾਂ ਫ੍ਰੀ ਵਾਂਗੂ ਹੀ ਦਿੱਤਾ ਜੀ।
ਨਹੀਂ, ਫ੍ਰੀ ਕਿਵੇਂ ਫ੍ਰੀ ਸੇਵਾ ਕਰ ਰਹੇ ਹੋ ਤੁਸੀਂ?
ਇਹ
ਨਸ਼ੇ ਤੇ ਲਾ ਰਹੇ ਹੋ ਫਿਰ ਸਾਰਿਆਂ ਨੂੰ?
ਨਾ ਜੀ, ਮੇਰੇ ਮਿੰਨਤਾਂ ਮੈਨੂੰ ਚੱਕ ਕੇ।
ਨਹੀਂ, ਉਹੀ ਹੈ ਨਾ ਫਿਰ। ਨਹੀਂ, ਫ੍ਰੀ ਸੇਵਾ ਨਸ਼ੇ ਤੇ ਲਾ ਰਹੇ ਹੋ ਤੁਸੀਂ ਸਾਰਿਆਂ ਨੂੰ?
ਕਿੰਨੇ ਪੈਸੇ ਕਿੰਨੇ ਲਏ ਸੀ? ਉਹ ਕਹਿੰਦੇ ਅਸੀਂ ਪੰਦਰਾਂ ਸੌ ਰੁਪਏ ਦਿੱਤਾ ਤੁਹਾਨੂੰ।
ਇੱਕ ਹਜ਼ਾਰ ਰੁਪਏ ਦਿੱਤਾ।
ਇੱਕ ਹਜ਼ਾਰ ਰੁਪਏ ਦਿੱਤਾ ਨਾ?
ਫਿਰ ਨਾਲੇ ਕਹਿੰਦੇ ਫ੍ਰੀ, ਹੁਣ ਤਾਂ ਅਸੀਂ ਕਹਿ ਰਹੇ ਵੀ ਇੱਕ ਹਜ਼ਾਰ ਰੁਪਏ ਲਿਆ।
ਇੱਕ ਹਜ਼ਾਰ ਰੁਪਏ ਦਿੱਤਾ ਸੀ ਜੀ, ਉਹ ਵੀ ਮੈਨੂੰ।
ਨਹੀਂ, ਤੁਸੀਂ ਕਹਿ ਰਹੇ ਹੋ ਵੀ ਘਰ ਨਹੀਂ, ਘਰ ਜੇ ਤੁਹਾਡੇ ਘਰ ਵਾਲੇ ਨਾਲ ਮਿਸ ਹੈਪਨਿੰਗ ਹੋਏ, ਤੁਸੀਂ ਇਹ ਤਾਂ
ਘਰ ਵਾਲਾ ਪੀਂਦਾ ਜੀ, ਉਹਦੇ ਚੱਕ ਕੇ ਮੈਨੂੰ ਚੋਰੀ।
ਹੁਣ ਸਾਰਿਆਂ ਨੂੰ ਥੋੜ੍ਹਾ
ਡੈਥ ਹੋ ਗਈ ਤੇ ਤੁਸੀਂ ਮੰਨਦੇ।
ਸੌਰੀ ਸਰ, ਪਹਿਲੀ ਗਲਤੀ ਸੀ।
ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਹੁਣ ਤੁਹਾਨੂੰ ਜੇਲ੍ਹ ਦੇ ਵਿੱਚ?
ਸੌਰੀ ਸਰ, ਮੈਂ ਕਦੇ ਜੀ ਗਲਤੀ ਨਹੀਂ ਕਰੂੰਗੀ।
ਚਲੋ ਜੀ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਹੁਣ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੋਗੇ, ਹੁਣ ਪਛਤਾਵਾ ਤਾਂ ਹੈਗਾ ਤੁਹਾਨੂੰ? ਉਹਦੀ ਡੈਥ ਹੋ ਗਈ, ਉਹ ਵੀ ਪਰਿਵਾਰ ਦਾ ਨੌਜਵਾਨ ਸੀ, ਘਰ ਤਾਂ ਉੱਜੜੇ ਉਹਨਾਂ ਦਾ।
ਛੇ ਸਾਲ ਤੋਂ ਹੁਣ ਤਾਂ ਛੱਡੇ ਨੂੰ ਤਿੰਨ ਮਹੀਨੇ ਹੋ ਗਏ।
ਕੀ ਨਾਮ ਆ ਜੀ ਆਪਣਾ?
ਇੱਧਰ ਦੇਖੋ ਭਾਈ, ਇੱਧਰ।
ਕੀ ਨਾਮ ਆ ਜੀ?
ਨਾਮ ਹੈ ਤੁਹਾਡਾ?
ਕਹਿੰਦੇ ਨਸ਼ਾ ਕਿੰਨੇ ਟਾਈਮ ਤੋਂ ਤੁਸੀਂ ਕਰਦੇ ਹੋ?
ਪਹਿਲਾਂ ਤਾਂ ਛੇ ਸਾਲ ਕੀਤਾ, ਹੁਣ ਤਿੰਨ ਮਹੀਨੇ ਤੋਂ ਛੱਡਿਆ।
ਜਿਹੜਾ ਤੁਹਾਡਾ ਦੋਸਤ ਦੀ ਕਿੰਨੇ ਟੀਕਾ ਲਾਇਆ ਤੁਸੀਂ?
ਮੈਂ ਸੀ ਮੈਂ ਨਹੀਂ ਟੀਕਾ ਲਾਇਆ ਜੀ।
ਤੁਸੀਂ ਨਾਲ ਤਾਂ ਲੈ ਕੇ ਗਏ ਹੋ।
ਮੈਂ ਅਸੀਂ ਨਾ ਮੈਂ ਨਾਲ ਲੈ ਕੇ ਆਇਆ, ਅਸੀਂ ਡਰਿੰਕ ਕੀਤੀ ਆ ਜੀ। ਉਹ ਤੋਂ ਬਾਅਦ ਉਹਨੇ ਕਿੱਥੇ ਲਾਇਆ ਮੈਨੂੰ ਨਹੀਂ ਪਤਾ, ਮੈਂ ਉਹਨੂੰ ਘਰੇ ਛੱਡ ਕੇ ਆਇਆ ਸਹੀ ਸਲਾਮਤ।
ਤੁਸੀਂ ਇਕੱਠ- ਇਕੱਠੇ ਗਏ?
ਉਹਦੀ ਵਾਈਫ ਨੂੰ ਸੰਭਾਲ ਕੇ ਆਇਆ। ਉਹ ਤੋਂ ਬਾਅਦ ਉਹਦੀ ਵਾਈਫ ਦਾ ਸਵੇਰੇ ਫੋਨ ਆਇਆ ਵੀ ਉਹਦੀ ਡੈਥ ਹੋ ਗਈ।
ਅ, ਤੁਸੀਂ ਇਕੱਠੇ ਲੈ ਕੇ ਆਏ ਤੇ ਨਸ਼ਾ?
ਹਾਂਜੀ, ਅਸੀਂ ਇਕੱਠੇ।
ਕਿੱਥੋਂ ਲੈ ਕੇ ਆਏ?
ਨਸ਼ਾ ਕਿੱਥੋਂ ਲੈ ਕੇ ਆਏ ਸੀ?
ਇੱਥੇ ਰੋੜੀ ਦੇ ਪੁਲਾਂ ਤੋਂ ਜੀ।
ਇਹ ਜਿਹੜੀ ਲੇਡੀਜ਼ ਦਾ ਗ੍ਰਿਫਤਾਰ ਕੀਤਾ ਇਹ ਤੋਂ
ਨਹੀਂ, ਨਾਲੇ ਤੁਸੀਂ
ਹਾਂ, ਚੌਦਾਂ ਸੌ ਰੁਪਏ ਦਾ ਜੀ।
ਕਿੰਨੇ ਦਾ?
ਨਾਲੇ ਤੁਸੀਂ ਕਹਿ ਰਹੇ ਹੋ ਮੈਂ ਸ਼ਰਾਬ ਲੈ ਕੇ ਆਇਆ ਸੀਗਾ।
ਹੈਂ, ਸ਼ਰਾਬ ਤਾਂ ਹੀ ਪੀਤੀ ਆ ਜੀ ਠੇਕੇ ਤੋਂ।
ਹਾਂਜੀ।
ਕੀ ਤੁਹਾਨੂੰ ਪਛਤਾਵਾ ਹੈਗਾ? ਤੁਹਾਡਾ ਦੋਸਤ ਤਾਂ ਚਲਿਆ ਗਿਆ, ਤੁਸੀਂ ਜਿਵੇਂ ਨਸ਼ਾ ਕਰਦੇ ਤੁਹਾਡੀ ਵੀ ਜਾਨ ਜਾ ਸਕਦੀ।
ਹਾਂ ਜੀ ਹਾਂ, ਪਛਤਾਵਾ ਤਾਂ ਹੈ।
ਕਿੰਨੇ ਸਾਲਾਂ ਤੋਂ ਤੁਸੀਂ ਸੇਵਨ ਕਰ ਰਹੇ ਤੇ ਚਿੱਟੇ ਦਾ?
ਪੰਜ ਛੇ ਸਾਲ ਤੋਂ ਪੀਂਦਾ ਜੀ।
ਕਿੱਥੋਂ ਲੈ ਕੇ ਆਉਂਦੇ ਪੰਜ ਛੇ ਰੋਟੀ ਬਣਾਉਣ ਤੋਂ?
ਇਹਨਾਂ ਤੋਂ ਹੀ ਲੈ ਕੇ ਆਉਂਦਾ ਜੀ। ਹਾਂ।
ਕਿੰਨਾ ਕੁ ਪੈਸੇ ਦੀ ਬਰਬਾਦੀ ਕੀਤੀ ਹੈ ਚਿੱਟੇ ਦੇ ਸੇਵਨ 'ਚ?
ਕਰਤਾ ਹੋਈ ਚਾਲੀ ਪੰਜਾਹ ਲੱਖ ਦਾ।
ਚਾਲੀ ਪੰਜਾਹ ਲੱਖ ਰੁਪਏ।
ਪਰਿਵਾਰ 'ਚ ਹੋਰ ਕੌਣ ਆ ਤੁਹਾਡੇ?
ਮੇਰੀ ਫੈਮਿਲੀ ਹੈ ਜੀ।
ਕੀ ਕਾਰੋਬਾਰ ਹੈ ਤੁਹਾਡਾ?
ਮੈਂ ਫੈਕਟਰੀ 'ਚ ਲੱਗਿਆ ਹੋਇਆ ਸੀਗਾ ਜੀ ਹੁਣੇ, ਪਹਿਲਾਂ ਮੇਰਾ ਆਪਦਾ ਕੰਮ ਸੀਗਾ ਜੀ।
ਕਾਹਦਾ?
ਦੋ ਹਜ਼ਾਰ ਅਠਾਰਾਂ 'ਚ ਦੁਕਾਨ ਬੰਦ ਕਰੀ ਹੈ।
ਕਾਹਦੀ ਦੁਕਾਨ?
ਕਰਿਆਨੇ ਦੀ ਦੁਕਾਨ ਸੀ।
ਉਹ ਸਾਰੀ ਇਸੇ ਤੇ ਨਸ਼ੇ ਦੀ ਪੂਰਤੀ ਲਈ ਸਾਰੀ ਵਪਾਰ?
ਹਾਂ ਜੀ।
ਤੱਕ ਪਹੁੰਚੇ ਜਾਂਚ ਦੇ ਵਿੱਚ ਦੱਸੋ।
ਜਿਸ ਤਰ੍ਹਾਂ ਕਿ ਅ, ਪਹਿਲਾਂ ਹੀ ਬਰੀਫ ਕੀਤਾ ਜਾ ਚੁੱਕਿਆ ਹੈ, ਇਸ ਸੰਬੰਧ ਦੇ ਵਿੱਚ ਐਫ ਆਈ ਆਰ ਨੰਬਰ ਛਿਹੱਤਰ ਦਰਜ ਕੀਤੀ ਗਈ ਸੀਗੀ, ਜੋ ਕਿ ਅੰਡਰ ਸੈਕਸ਼ਨ ਇੱਕ ਸੌ ਪੰਜ ਬੀ ਐਨ ਐਸ ਭਾਰਤੀਆ ਨਿਆਂ ਸੰਹਿਤਾ ਦੇ ਅੰਤਰਗਤ ਦਰਜ ਕੀਤੀ ਗਈ ਹੈਗੀ ਹੈ, ਤੇ ਜਿਹਦੇ ਵਿੱਚ ਮ- ਸੌਰੀ, ਜੀਵਨ ਕਾਰਾਵਾਸ ਦਾ ਜਿਹੜਾ ਹੈਗਾ ਇੰਪ੍ਰਿਜ਼ਨਮੈਂਟ ਫਾਰ ਲਾਈਫ ਸਜ਼ਾ ਸਜ਼ਾ ਦਾ ਜਿਹੜਾ ਹੈਗਾ ਪ੍ਰਾਵਧਾਨ ਹੈਗਾ। ਤੇ ਇਹਦੇ ਵਿੱਚ ਟੋਟਲ ਨੌਂ ਦੋਸ਼ੀ ਜਿਹੜੇ ਨੋਮੀਨੇਟ ਕੀਤੇ ਗਏ ਸੀਗੇ, ਨੌਂ ਦੇ ਵਿੱਚੋਂ ਦੋ ਅਰੈਸਟ ਕਰ ਲਏ ਗਏ ਨੇ। ਸੱਤ ਦੋਸ਼ੀਆਂ ਦੀ ਭਾਲ ਜਿਹੜੇ ਡੀਐਸਪੀ ਸਾਹਿਬ ਸਾਡੇ ਨਾਭਾ ਅ, ਦਵਿੰਦਰ ਅਤਰੀ ਜੀ ਦੀ ਦੇਖ ਰੇਖ ਦੇ ਵਿੱਚ ਅਲੱਗ-ਅਲੱਗ ਟੀਮਾਂ ਬਣਾ ਕੇ ਸੱਤ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈਗੀ ਹੈ।
ਇਹ ਅਹ, ਕਿੱਥੇ ਡੈਥ ਹੋਈ ਸੀ, ਕਿਹਨੇ ਦਿੱਤਾ ਸੀ ਇਹ ਨਸ਼ਾ?
ਹਾਂ, ਡੈਥ ਦਾ ਜਿਹੜਾ ਮੇਨ ਸਾਡੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਹੈਗਾ ਤੇ ਅ, ਸਤਵਿੰਦਰ ਸਿੰਘ ਜੋ ਮੁੰਡੇ ਦੀ ਡੈਥ ਹੋਈ, ਉਹਦੇ ਨਾਲ ਦਾ ਹੀ ਇੱਕ ਸਾਥੀ ਸੀਗਾ ਤੇ ਦੋਵੇਂ ਨਸ਼ਾ ਲੈ ਕੇ ਆਏ ਸੀਗੇ ਰੋਟੀ ਪੁਲ ਜਿਹੜਾ ਹੈਗਾ ਉੱਥੋਂ, ਤੇ ਆ ਕੇ ਉਹਨਾਂ ਨੇ ਜਦੋਂ ਪੀਤਾ ਤੇ ਇਹ ਅ, ਸਤਵਿੰਦਰ ਨੂੰ ਜਿਹੜਾ ਉਹਦੇ ਨਾਲ ਦਾ ਦੋਸ਼ੀ ਸੀਗਾ ਸੰਜੀਵ, ਉਹਨੇ ਵੱਧ ਮਾਤਰਾ 'ਚ ਨਸ਼ਾ ਦੇ ਦਿੱਤਾ, ਜੋ ਕਿ ਉਹਦੀ ਮੌਤ ਦਾ ਕਾਰਨ ਬਣਿਆ।
ਇਹ ਨਸ਼ਾ ਤੇ ਕਿ- ਕੌਣ ਵੇਚਦੇ? ਲੇਡੀਜ਼ ਵੇਚਦੇ ਨੇ ਉੱਥੇ? ਜਿਵੇਂ ਪਹਿਲਾਂ ਰੋਟੀ ਪਿੰਡ ਦਾ ਸਮੇਂ ਸਮੇਂ ਤੇ ਰਹਿੰਦੇ, ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ, ਫਿਰ ਵੀ ਉਹ ਕਿਸ ਤਰ੍ਹਾਂ ਜਿਹੜਾ ਹੈਗਾ ਅ, ਨਸ਼ਾ ਵੇਚਦੇ?
ਇਹ ਸਾਡੇ ਵੱਲੋਂ ਬਹੁਤ ਚੌਕਸੀ ਰੱਖੀ ਜਾ ਰਹੀ ਹੈਗੀ ਹੈ, ਫਿਰ ਵੀ ਉਹ ਗਾਹੇ ਗਾਹੇ ਆ ਕੇ ਜਿਹੜਾ ਹੈਗਾ ਨਸ਼ਾ ਕਿਤੇ ਮੋਟਰਸਾਈਕਲ ਤੇ ਜਾਂ ਕਿਤੇ ਮੋਟਰ ਵਗੈਰਾ ਦੇ ਉੱਤੇ ਉਹ ਵੇਚ ਜਾਂਦੇ ਨੇ। ਫਿਰ ਵੀ ਉਹ ਸਾਰੇ ਨੋਮੀਨੇਟ ਕੀਤੇ ਗਏ ਨੇ। ਇਹ ਸਪਲਾਈ ਚੇਨ ਦੇ ਸੰਬੰਧ ਦੇ ਵਿੱਚ ਜਿਹੜੇ ਹੈਗੇ ਨੇ ਸੱਤ ਦੋਸ਼ੀ ਜਿਹੜੇ ਨੇ ਸਪਲਾਈ ਚੇਨ ਦੇ ਸੰਬੰਧ ਦੇ ਵਿੱਚ ਜਿਹੜੇ ਹੈਗੇ ਅਸੀਂ।
ਇਹ ਪਤਾ ਲੱਗਿਆ ਭਾਜੀ ਕਿ ਕਿੱਥੋਂ ਲਿਆਂਦੇ ਸੀ ਤੇ ਕਿਹੜੇ ਕਿਹੜੇ ਚ ਇਨਵੋਲਵ ਨੇ ਹੋਰ ਨੇ ਅੱਗੇ ਤਾਰਾਂ
ਹਾਂ, ਇਹ ਇਹ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ। ਜਦੋਂ ਸਾਰੇ ਬੰਦੇ ਅਰੈਸਟ ਹੋ ਗਏ, ਉਹਨਾਂ ਦੀ ਪੁੱਛਗਿੱਛ ਵਿੱਚੋਂ ਹੀ ਸਾਹਮਣੇ ਆਏਗਾ ਮੇਨ ਲੈ ਕੇ ਕਿੱਥੋਂ ਆਉਂਦੇ।
ਦੋ ਜਿਹੜੇ ਅਹ, ਕੀਤੇ ਨੇ ਅਕਿਊਜ਼ਡ, ਉਹਨਾਂ ਤੋਂ ਨਹੀਂ ਹਜੇ ਹੋਇਆ ਜੀ ਕੁਛ ਵੀ?
ਆ ਜਿਹੜਾ ਇੱਕ ਅਕਿਊਜ਼ਡ ਹੈ ਸੰਜੀਵ ਤੋਂ ਜਿਹੜਾ ਹੈਗਾ ਸਾਨੂੰ ਕੁਝ ਰਿਕਵਰੀ ਹੋਈ ਹੈਗੀ ਚਿੱਟੇ ਦੀ, ਤੇ ਬਾਕੀ ਹਜੇ ਦੋਸ਼ੀਆਂ ਦੀ ਭਾਲ ਜਾਰੀ ਹੈ। ਜਿਵੇਂ ਹੀ ਹੋ ਗਏ, ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਤੁਹਾਨੂੰ ਤੁਹਾਡੇ ਧਿਆਨ ਚ ਲਿਆਵਾਂਗੇ।
ਇਹਨਾਂ ਦੀਆਂ ਪ੍ਰਾਪਰਟੀਆਂ ਵੀ ਜਿਹੜੀਆਂ ਫ੍ਰੀਜ਼ ਕੀਤੀਆਂ ਜਾਣਗੀਆਂ ਇਨ ਫਿਊਚਰ ਅੱਗੇ ਜਾ ਕੇ?
ਹਾਂਜੀ, ਫਿਊਚਰ ਦੇ ਵਿੱਚ ਅਸੀਂ ਪਹਿਲਾਂ ਹੀ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਨੇ ਫ੍ਰੀਜ਼ ਕਰਵਾਈਆਂ ਨੇ, ਤੇ ਜਿਹੜੇ ਨਸ਼ੇ ਦੇ ਵਿੱਚ ਲਿਪਤ ਹੋਣਗੇ ਅਸੀਂ ਸਾਰਿਆਂ ਦੀ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਨੇ ਉਹ ਵੀ ਫ੍ਰੀਜ਼ ਕਰਵਾਵਾਂਗੇ।
ਇਹਦੇ ਵਿੱਚ ਵੱਡੀ ਮਾਤਰਾ 'ਚ ਲੇਡੀਜ਼ ਨੇ, ਕਿਸ ਤਰ੍ਹਾਂ ਦੇ ਕਿੰਨੀਆਂ ਲੇਡੀਜ਼ ਨੇ ਇਸ ਵਿੱਚ?
ਇਹਦੇ ਵਿੱਚ ਲਗਭਗ ਸੱਤ ਦੇ ਕਰੀਬ ਲੇਡੀਜ਼ ਦਾ ਜਿਹੜਾ ਹੈਗਾ ਅਜੇ ਤੱਕ ਸ਼ਮੂਲੀਅਤ ਸਾਹਮਣੇ ਆਈ ਹੈਗੀ।
ਮੇਨ ਸਰਗਨਾ ਕੌਣ ਹੈ ਜੀ ਇਸ ਦਾ ਸਾਰਾ?
ਮੇਨ ਸਰਗਨਾ ਜਿਹੜਾ ਹੈਗਾ ਇਹ ਸਪਲਾਈ ਚੇਨ ਵਾਲੀ ਹੈਗੇ ਨੇ। ਜਦੋਂ ਇਹ ਸਾਰੇ ਅਰੈਸਟ ਹੋ ਗਏ, ਇਹਨਾਂ ਦੀ ਪੁੱਛਗਿੱਛ ਬਾਅਦ ਤੋਂ ਬਾਅਦ ਹੀ ਤੁਹਾਨੂੰ ਅਸੀਂ ਦੱਸਣ ਦੇ ਕਾਬਿਲ ਹੋਵਾਂਗੇ।
ਇਹ ਸਰ ਸੱਤ ਔਰਤਾਂ ਨੇ ਆਲਮੋਸਟ ਪਹਿਲਾਂ ਵੀ ਇਹਨਾਂ ਤੇ ਪਰਚੇ ਦਰਜ ਨੇ ਨਸ਼ੇ ਦੇ?
ਹਾਂ, ਪਹਿਲਾਂ ਇਹਨਾਂ ਦਾ ਕ੍ਰਿਮੀਨਲ ਕ੍ਰਿਮੀਨਲ ਜਿਹੜਾ ਰਿਕਾਰਡ ਹੈਗਾ, ਇਹਨਾਂ ਤੇ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਤਹਿਤ ਜਿਹੜੇ ਪਰਚੇ ਦਰਜ ਹੈਗੇ।
ਇਹ ਜਿਹੜੀ ਸੰਜੀਵ ਕੁਮਾਰ ਤੇ ਇਸ ਤੇ ਵੀ ਹੈਗਾ ਜੀ?
ਨਹੀਂ, ਇਹ ਤੇ ਨਹੀਂ ਕੋਈ ਦਰਜ ਹੈਗਾ ਪਰਚਾ ਫਿਲਹਾਲ, ਇਹ ਇਹਦੇ ਖਿਲਾਫ ਕੋਈ ਪੁੱਛਗਿੱਛ ਨਹੀਂ।
ਤਫਤੀਸ਼ ਚੱਲ
ਅੱਛਾ, ਇਹ ਇਹ ਕੰਮ ਕਿੱਥੇ ਕਰਦਾ ਸੀਗਾ ਸੰਜੂ?
ਇਹ ਅਜੇ ਪੁੱਛਗਿੱਛ, ਅਸੀਂ ਰਿਮਾਂਡ ਵਗੈਰਾ ਲੈ ਰਹੇ ਹਾਂ, ਪੁੱਛਗਿੱਛ ਦੇ ਵਿੱਚ ਤੁਹਾਨੂੰ ਪਤਾ ਦੱਸਾਂਗੇ।
ਜਿਵੇਂ ਜਿਵੇਂ ਜੀ ਅ, ਅ, ਨਸ਼ਾ ਤਾਂ ਕਰਦੇ ਨੇ, ਇਹਨਾਂ ਦੇ ਪਰਿਵਾਰ 'ਚ ਕੋਈ ਅ, ਲੜਕੇ ਮਰ ਚੁੱਕੇ ਨੇ, ਫਿਰ ਇਸ ਤਰ੍ਹਾਂ ਦਾ ਵੀ ਕਿ ਕਿ ਕਿਉਂ ਕਰ ਰਹੇ ਨੇ? ਪਰਿਵਾਰ 'ਚ ਵੀ ਜਿਵੇਂ ਇਹ ਮਰਿਆ ਲੜਕਾ, ਪਰਿਵਾਰ 'ਚ ਵੀ ਕਾਫੀ ਮਰੇ ਨੇ।
ਸੋਸ਼ਲ ਕੈਂਪ ਲਾਉਣੇ, ਦੱਸਿਆ ਸਮਝਾਉਣੇ ਉਹਨਾਂ ਨੇ।
ਹਾਂ, ਅਸੀਂ ਵੱਡੇ ਪੱਧਰ ਦੇ ਉੱਤੇ ਜਿਹੜਾ ਹੈਗਾ ਜਾਗਰਤੀ ਮੁਹਿੰਮ ਚਲਾਉਂਦੇ ਹੈਗੇ ਆ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜਾ ਹੈਗਾ ਇਹ ਸਾਰਿਆਂ ਨੂੰ ਜਿਹੜਾ ਅਪੀਲ ਕਰਦਾ ਹੈਗਾ ਕਿ ਜੇ ਕੋਈ ਤੁਹਾਡੇ ਆਲੇ ਦੁਆਲੇ ਕੋਈ ਨਸ਼ਾ ਵੇਚਦਾ ਹੈਗਾ ਤੇ ਉਸ ਦੀ ਜਿਹੜੀ ਸੂਚਨਾ ਪੁਲਿਸ ਨੂੰ ਦਿਓ, ਤੇ ਸਾਡੇ ਵੱਲੋਂ ਵੀ ਸਮੇਂ-ਸਮੇਂ ਦੇ ਉੱਤੇ ਜਿਹੜਾ ਹੈਗਾ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਇਸ ਪ੍ਰਤੀ ਜਾਗਰਤ ਵੀ ਕੀਤਾ ਜਾ ਰਿਹਾ ਹੈਗਾ। ਜਿਹੜੀ ਤੁਸੀਂ ਗੱਲ ਪੁੱਛੀ ਸੀ, ਇਹਦਾ ਵੱਡਾ ਕਾਰਨ ਜਾਗਰਤੀ ਦੀ ਘਾਟ ਹੈਗੀ, ਸ਼ਾਇਦ ਪਰਿਵਾਰ ਦੇ ਵਿੱਚੋਂ ਜਾਂ ਕੋਈ ਜਿਹੜਾ ਹੈਗਾ ਸਮਾਜ ਵਿੱਚੋਂ ਉਹਨਾਂ ਨੂੰ ਅ, ਸਹੀ ਜਾਗਰਤੀ ਨਹੀਂ ਦਿੱਤੀ ਗਈ, ਤਾਂ ਉਹ ਇੱਧਰ ਅਗਰਸਰ ਹੋਏ ਨੇ।
ਹਾਂਜੀ।